Gurdwara Sahib Guru Nanak Darbar Dubai. Dubai 'ਚ ਮੈਟਰੋ ਸਟੇਸ਼ਨ ਤੇ ਵੀਡੀਓ ਬਣਾਉਣੀ ਅਲਾਊਡ ਹੈ ਨਹੀਂ, ਪਰ ਆਪਾਂ ਫੇਰ ਵੀ ਬਣਾ ਲਈ ਆ। ਮੈਟਰੋ ਸਟੇਸ਼ਨ ਦਾ ਦਿਖਾਉਣਾ ਸੀ ਤੁਹਾਨੂੰ।
ਆਹ ਹੈਗਾ metro station energy. Energy metro station ਤੋਂ ਬਾਹਰ ਨਿਕਲਦੇ ਆਹ ਬੱਸ ਖੜੀ ਹੁੰਦੀ ਆ, ਬੱਸ ਚੜੋ, ਕਾਰਡ ਤੁਹਾਡੇ ਕੋਲ ਹੋਣਾ ਚਾਹੀਦਾ ਮੈਟਰੋ ਵਾਲਾ, ਆਹ ਵਾਲਾ, ਇਹੀ ਆਪਾਂ ਪੰਚ ਕਰਾਂਗੇ। ਇੱਥੋਂ ਤੱਕ ਪਹੁੰਚਣ ਦੇ ਲੱਗੇ ਆਪਣੇ ਸਿਰਫ 5 ਦਰਾਮ ਤੇ ਟਾਈਮ ਲੱਗ ਗਿਆ 20 ਕੁ ਮਿੰਟ। ਤੇ ਇੱਥੋਂ ਆਪਾਂ ਜਾਣਾਗਾ ਤੁਰ ਕੇ, ਲਗਭਗ 5 ਕੁ ਮਿੰਟ ਦਾ ਰਸਤਾ ਹੈਗਾ ਗਾ, ਤੇ ਫਿਰ ਆਪਾਂ ਗੁਰੂ ਘਰ ਪਹੁੰਚਦੇ ਹਾਂ। ਇੱਥੋਂ ਦੀ ਇੱਕ ਹੋਰ ਸੋਹਣੀ ਗੱਲ ਉਹ ਇਹ ਹੈਗਾ ਕਿ ਆਹ ਸਾਹਮਣੇ ਆ ਜੀ ਚਰਚ ਵਾਲੀ ਵੀ, ਤੇ ਇਹਦੇ ਉਹ ਸਾਹਮਣੇ ਨਾਲ ਆਹ ਬਿਲਡਿੰਗ ਆ ਜਿਹੜੀ, ਇਹ ਮਸਜਿਦ ਆ। ਇਸ ਤੋਂ ਅੱਗੇ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਮੰਦਿਰ ਆ। ਚਰਚ ਰਹਿ ਗਈ, ਮਸਜਿਦ ਸਾਹਮਣੇ ਆ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈਗਾ ਉਹ ਇਹ ਆ ਕਿ 2008 ਦੇ ਵਿੱਚ ਇਹਦੀ ਗੱਲਬਾਤ ਸ਼ੁਰੂ ਹੋ ਗਈ ਸੀ ਤੇ 2010 'ਚ ਇਹਦੀ ਜਿਹੜੀ ਨੀਂਹ ਰੱਖੀ ਗਈ ਸੀਗੀ ਤੇ 2010 ਤੋਂ 11 ਤੱਕ ਜਿਹੜੀ ਇਹਦੀ ਤਿੰਨ ਮੰਜ਼ਿਲਾ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਉਹ ਕੰਪਲੀਟ ਹੋ ਗਈ ਸੀਗੀ। 2012 'ਚ jebel ali village ਦੇ ਵਿੱਚ ਗੁਰਦੁਆਰਾ ਸਾਹਿਬ ਕਾਨੂੰਨੀ ਤੌਰ ਤੇ ਓਪਨ ਕਰਤਾ ਸੀ। ਗੁਰਦੁਆਰਾ ਸਾਹਿਬ ਦੀ ਨੀਂਹ ਦੀ ਪ੍ਰਵਾਨਗੀ ਜਿਹੜੀ ਦਿੱਤੀ ਸੀਗੀ ਉਹ ਸੀਗੇ ਮਾਣਯੋਗ ਸ਼ੇਖ ਮੁਹੰਮਦ ਬਿਨ ਰਾਸ਼ਿਦ ਅਲ ਮਖਤੂਮ, ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਉਣ ਦੀ ਜਿਹੜੀ ਅਨੁਮਤੀ ਦਿੱਤੀ ਸੀ। ਇੱਕ ਹੋਰ ਗੁਰਦੁਆਰਾ ਸਾਹਿਬ 'ਚ ਨਾ 2017 'ਚ ਇੱਕ ਰਿਕਾਰਡ ਬਣਿਆ ਸੀਗਾ, ਗਿਨੀਜ਼ ਬੁੱਕ 'ਚ ਰਿਕਾਰਡ ਦਰਜ ਹੈਗਾ ਆ ਉਹ। ਇੱਥੇ 101 ਦੇਸ਼ਾਂ ਦੇ 600 ਲੋਕਾਂ ਨੇ ਲੰਗਰ ਛਕਿਆ ਸੀ 2017 'ਚ।
ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤਿੰਨ ਮੰਜ਼ਲੀ ਆ ਤੇ 1,20,000 ਸਕੁਅਰ ਫੁੱਟ ਜਗ੍ਹਾ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਚਲੋ ਹੁਣ ਆਪਾਂ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ, ਨਾਲੇ ਤੁਹਾਨੂੰ ਦਰਸ਼ਨ ਕਰਾਉਣੇ ਆ।
ਜੀ ਗੁਰਦੁਆਰਾ ਸਾਹਿਬ ਸਭ ਤੋਂ ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਾਵਾਂ ਆ। ਟੋਕਨ ਨੰਬਰ ਆਪਾਂ ਨੂੰ ਮਿਲ ਗਿਆ, ਜੋੜੇ ਆਪਾਂ ਕਰਾ ਤੇ ਜਮ੍ਹਾਂ। ਸੰਗਤ ਅੱਜ ਆਈ ਹੋਈ ਆ ਬਹੁਤ, ਕਿਉਂਕਿ ਐਤਵਾਰ ਆ, ਛੁੱਟੀ ਆ, ਬਾਕੀ ਦੀਵਾਲੀ ਨੇੜੇ ਆ। ਗੁਰਦੁਆਰਾ ਸਾਹਿਬ 'ਚ ਆਪਾਂ ਆ ਗਏ। ਦਰਬਾਰ ਸਾਹਿਬ ਜਿਹੜਾ ਬਿਲਕੁਲ ਉੱਪਰਲੀ ਮੰਜ਼ਿਲ ਤੇ ਆ।
ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ।
ਦਰਬਾਰ ਸਾਹਿਬ ਨਤਮਸਤਕ ਹੋ ਕੇ ਆਪਾਂ ਕੜਾਹ ਪ੍ਰਸ਼ਾਦ ਲੈ ਕੇ ਫਿਰ ਆਪਾਂ ਲੰਗਰ ਛਕਣ ਬੈਠੇ।
ਸੀਗੇ ਉਦੋਂ ਦਿਨ ਖੜਿਆ ਸੀਗਾ, ਵਾਹਵਾ ਚਾਨਣ ਸੀਗਾ ਤੇ ਅੱਧਾ ਘੰਟਾ ਹੋਇਆ ਹੈਗਾ, ਅੱਧੇ ਘੰਟੇ 'ਚ ਹੀ ਪੂਰਾ ਹਨੇਰਾ ਹੋ ਗਿਆ। ਲਾਈਟਾਂ ਚੱਲ ਪਈਆਂ, ਦੀਪਮਾਲਾ ਬਹੁਤ ਸੋਹਣੀ ਲੱਗ ਰਹੀ ਹੈ ਗੁਰੂ ਘਰ ਤੇ। ਗੁਰਦੁਆਰਾ ਸਾਹਿਬ ਤੇ ਮੰਗਰੇ ਹੈਗਾ ਮੰਦਿਰ, ਲਿਖਿਆ ਵੀ ਹੋਇਆ ਹਿੰਦੂ ਟੈਂਪਲ। ਦੀਵਾਲੀ ਵੀ ਮਨਾ ਰਹੇ ਆ ਲੋਕ ਇੱਥੇ। ਗੁਰੂ ਘਰ ਆਪਾਂ ਜਾਲੇ ਤੇ ਹਨੇਰਾ ਹੋ ਗਿਆ, ਲਾਈਟਾਂ ਜਗਦੀਆਂ, ਦੀਪਮਾਲਾ ਬਹੁਤ ਸੋਹਣੀ ਕੀਤੀ ਹੋਈ ਆ, ਸੋਹਣਾ ਲੱਗ ਰਿਹਾ ਹੈਗਾ ਤੇ ਗੁਰਦੁਆਰਾ ਸਾਹਿਬ ਜਾ ਕੇ ਬਹੁਤ ਵਧੀਆ ਲੱਗਿਆ, ਕਿਉਂਕਿ ਆਪ ਦਾ ਗੁਰੂ ਦਾ ਘਰ ਇਹੀ ਆ। ਬਾਕੀ ਤਾਂ ਅਗਲੇ ਕੰਮ ਕਾਰ ਹੀ ਸੀ।